ਦੁੱਧ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਆ। ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਜਰਸੀਆਂ ਤੇ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ। ਬਾਕੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ, ਕਿਰਪਾ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੇ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ ਤੇ ਲਾਗੇ ਸ਼੍ਰੀ ਰਾਮ ਤੀਰਥ।
ਬਿਲਕੁਲ ਲਾਗੇ ਹੀ ਹੈ ਸ਼੍ਰੀ ਰਾਮ ਤੀਰਥ ਨਾ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ ਜੀ।
ਹਾਂਜੀ
ਤੇ ਅੱਜ ਤਿੰਨ ਚਾਰ ਸੂਈਆਂ ਤੇ ਤਿੰਨ ਚਾਰ ਹੀ ਗੱਭਣਾਂ ਵਾ ਹਨਾ।
ਹਾਂਜੀ ਹਾਂਜੀ ਹਾਂਜੀ।
ਆ ਪਹਿਲੇ ਨੰਬਰ ਤੇ ਜਿਹੜੀ ਕਾਲੇ ਰੰਗ ਦੀ ਵੈੜ ਆ, ਕਿੰਨਵਾਂ ਸੂਆ ਇਹਦਾ?
ਵੀਰ ਜੀ, ਦੂਜਾ ਸੂਆ ਸੂਣੀ ਜੇ, ਤਿਆਰ ਹੀ ਆ, ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ।
ਅੱਛਾ ਅੱਛਾ, ਤੇ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਹਾਂਜੀ। ਦੁੱਧ ਚੱਲ ਆਮ ਮਤਲਬ ਕਿ ਜਰਸੀਆਂ ਕ੍ਰੋਸ ਗਾਈਆਂ ਦੇ ਨਾਲ ਖਰੀ ਆ, ਦੁੱਧ ਵੱਧ ਨਹੀਂ ਤੇ ਬਾਰਾਂ ਤੇਰਾਂ ਲੀਟਰ ਆਰਾਮ ਨਾਲ ਹੀ ਭਰੀ ਜਾਊਗੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਜਿੰਨਾ ਕੋ ਲਈ ਹੁੰਦੇ ਪਹਿਲੇ ਸੂਏ ਬਾਰਾਂ ਲੀਟਰ ਚੋਇਆ, ਪਰ ਆਪਾਂ ਨਾ ਵੀ ਬਾਰਾਂ ਤੇਰਾਂ ਹੀ ਹੁੰਦੇ ਤੇ ਬੜਾ ਵਾ।
ਜੰਮੀ ਪਲੀ ਚੰਗੀ ਆ, ਤਰ੍ਹਾਂ ਰਾਜੀ ਆ।
ਹਾਂਜੀ, ਬਾਕੀ ਸੇਵਾ ਦਾ ਦੁੱਧ ਆ ਜਿੰਨਾ ਰੋਂ ਤੋੜ ਉਹਨੂੰ ਫੜਾ ਇਹਨੇ ਸਿੱਧੀ ਤੋਰੀ। ਥੱਲੇ ਵੇਖੋ ਕਿੱਦਾਂ ਵੱਛੀ ਬਣੀ ਆ ਤੇ ਹੋਰ ਬਣ ਜਾਣੀ।
ਬਾਕੀ ਥੱਲੇ ਚੰਗੀ ਤਿਆਰ ਹੁੰਦੀ ਆ, ਸਾਫ਼ ਹੈ ਚਲੋ ਜਿੰਨੀ ਵੀ ਆ।
ਫੇਸ ਕੁਆਲਿਟੀ ਵੀਰ ਜੀ ਵੇਖੋ।
ਥਣ ਵੀ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ। ਚਲੋ ਲੈ ਜਾਓ ਵੀਰ ਜੀ। ਬਾਕੀ ਕੱਦ ਸਾਰੀਆਂ ਦੇ ਓਡੇ ਕੀ ਆ, ਜਿੱਡੀਆਂ ਕਿ ਜਰਸੀਆਂ ਹੁੰਦੀਆਂ ਵਾ। ਇੱਥੇ ਆਣ ਕੇ ਕੋਈ ਵੇਖ ਲੇ ਫਿਰ ਪ੍ਰੋਪਰ ਪਤਾ ਲੱਗ ਜਾਂਦਾ ਵਾ ਕਿੱਡੇ ਕੁ ਕੱਦ ਕਾਠ। ਤੇ ਮੁੱਲ ਫਿਰ ਇਹਦਾ ਵੀਰ ਜੀ?
ਵੀਰ ਜੀ, ਤੁਹਾਨੂੰ ਪਤਾ ਵੀਡੀਓ 'ਚ ਹੁੰਦਾ ਮੁੱਲ ਲੈਣ ਦੇ ਨਾਲੇ ਮੁੱਲ ਉਦਾਂ ਜੇ ਤੇ ਵੀਡੀਓ ਬਗੈਰ ਪਾਈਏ ਮੁੱਲ ਕਰੀਏ ਤੇ ਫਿਰ ਮੁੱਲ ਪੰਤਾਲੀ ਹਜ਼ਾਰ ਆ।
ਹਾਂਜੀ ਹਾਂਜੀ। ਅੱਛਾ,
ਹੁਣ ਵੈੜ ਦੇ ਦਾਂਗੇ ਚਾਲੀ ਹਜ਼ਾਰ ਦੀ,
ਕਰ ਦੋ ਮਾਨਤਾ ਨਾ ਹੋਰ।
ਹੋ ਹਜ਼ਾਰ ਘੱਟ ਦੇ ਦਾਂਗੇ ਵੀਰ ਜੀ, ਮਾਨ ਤਾਂ ਤੁਸੀਂ ਕਰਾ ਲਓ, ਬਾਕੀ ਕੋਈ ਗੱਲ ਨਹੀਂ ਦੇ ਦਾਂਗੇ ਵੀਰ ਜੀ, ਦੇ ਦਾਂਗੇ, ਭੈਣ ਭਰਾ ਫੋਨ ਲਾਵੇ।
ਸੈਂਤੀ ਹਜ਼ਾਰ ਦੀ ਦੇ ਦਈਏ।
ਬਾਕੀ ਵੱਛੀ ਸਾਫ਼ ਆ।
ਠੀਕ ਹੈ ਜੀ।
ਹਾਂਜੀ
ਤੇ ਆ ਵੀ ਖੋਲੋ ਹੁਣ, ਇਹ ਵੀ ਗੱਭਣ ਆ।
ਹਾਂਜੀ, ਇਹ ਵੀ ਗੱਭਣ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਜੀ ਇਹ ਦੁੱਧ ਪੰਦਰਾਂ ਲੀਟਰ ਆਰਾਮ ਨਾਲ ਭਰ ਦੂਗੀ ਵੱਛੀ।
ਅੱਛਾ, ਪੰਦਰਾਂ ਲੀਟਰ ਦੇ ਲਾਗੇ ਬੰਨੇ ਭਰੀ ਜੇ।
ਹਾਂਜੀ, ਨਾਲੇ ਨਾ ਆਪਾਂ ਵੈੜਾਂ ਲਿਆਂਦੀਆਂ ਵਾ, ਲੈ ਹੁਣ ਆਈਆਂ ਵਾ, ਸਫ਼ਰ ਚੋਂ ਆਈਆਂ ਨੇ, ਪੱਠਾ ਪੁੱਠਾ ਵੀ ਨਹੀਂ ਗਾਈਆਂ ਨੇ ਖਾਧਾ, ਥੋੜਾ ਲੱਗਦਾ ਵਾ।
ਹਾਂਜੀ, ਸਫ਼ਰ ਚੋਂ ਆਈਆਂ। ਤੇ ਬਾਕੀ ਜੇ ਟਾਈਮ ਹੀ ਸਵੇਰੋ ਸਵੇਰ ਦਾ ਵਾ ਹਲੇ।
ਬਰੀਡ ਵੇਖੋ ਵੱਛੀ ਦੀ ਕਿੱਡੀ ਹੈ, ਪਿਓਰ ਜਰਸੀ ਹੈ।
ਲੈ ਜਾਓ।
ਹਲੇ ਤਿਆਰ ਹੋਣੀ ਹੈ ਵੀ, ਥੱਲੇ ਚੰਗੀ ਭਰੀ ਜਾਊਗੀ।
ਠੰਡੀ ਠੁੰਡੀ ਵੀਰ ਬੜੀ ਹੈ।
ਇਹਦੇ ਵੀ ਥਣ ਆਪਾਂ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਆ ਜੇ, ਇੱਕੋ ਜਿਹੇ ਗੈਪ ਤੇ ਆ।
ਠੰਡੀ ਠੁੰਡੀ ਵੀਰ ਬੜੀ ਹੈ।
ਚਲੋ ਲੈ ਜਾਓ ਵੀਰ ਜੀ ਫਿਰ।
ਢਿੱਲਾਂ ਢੁੱਲਾਂ ਪੂਰੀਆਂ ਭਰਨੀਆਂ।
ਬਾਕੀ ਮਗਰੋਂ ਵੀ ਥਣ ਦੇਖ ਸਕਦੇ ਇਹਦੇ ਚੰਗੀ ਆ। ਲੈ ਜਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਤੇ ਵੀਰ ਜੀ ਜੇ ਇਹਦੇ ਵੱਛੀ ਸਵਾ ਕੇ ਵੇਚ ਗਏ ਤੇ ਪਿਓਰ ਜਰਸੀ ਇਹਨੂੰ ਆਂਦੇ ਆ, ਫੇਰ ਤੇ ਵੱਛੀ ਜਿੱਦਾਂ ਨੂੰ ਮਰਜ਼ੀ ਵੇਚ ਲਓ।
ਹਾਂਜੀ ਹਾਂਜੀ,
ਤੇ ਜਿਹੜੀ ਹੁਣ ਹੈ ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਜੀ।
ਘਰ ਦੀ ਥੋੜਾ ਕਮਾਨਤਾ ਹੋਰ
ਬਾਕੀ ਤੁਸੀਂ ਕਰਾ ਲਓ ਜਿੰਨਾ ਕਰਾਉਣਾ, ਕੋਈ ਚੱਕਰ ਨਹੀਂ ਹੈ।
ਬਤਾਲੀ ਹਜ਼ਾਰ ਦੀ ਦੇ ਦਈਏ,
ਦੇ ਦਾਂਗੇ ਵੀਰ ਜੀ, ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ, ਖੁੱਲੇ ਹੋਣਗੇ ਮਾਨਤਾਨ।
ਮਾਨਤਾਨ ਖੁੱਲੇ ਹੋ ਜੂਗੇ ਅੱਗੇ।
ਹਾਂਜੀ, ਇੰਨੇ ਚਿਰ ਬਾਅਦ ਵੀਡੀਓ ਲੱਗੇ ਪਾਉਣ, ਦੇਣੀ ਹੈ।
ਠੀਕ ਆ। ਹੁਣ ਇੱਕ ਆ ਵੀ ਇਹਦਾ ਕੱਦ ਦੇ ਹਿਸਾਬ ਦਾ ਹੀ ਆ, ਪਰ ਹੈ ਕਾਫੀ ਪਿਆਰੀ ਜੀ। ਥਣ ਇਹਦੇ ਵੀ ਦੇਖ ਸਕਦੇ ਜੀ ਲਾਗੇ ਤੋਂ। ਇਹ ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਇਹ ਵੀ ਬਾਰਾਂ ਤੇਰਾਂ ਲੀਟਰ ਤਾਂ ਦੇਈ ਜਾਊਗੀ।
ਅੱਛਾ,
ਹਾਂਜੀ, ਬਾਕੀ ਦੁੱਧ ਆ ਪਾਏ ਦਾ।
ਇਹ ਆ ਵੀ ਚਲੋ ਜਿਹੜੀ ਜਗ੍ਹਾ ਹਿਸਾਬ ਦੀ ਆ ਤੇ ਸੋਹਣੀ ਵੈੜ ਘਰੇ ਰੱਖਣੀ ਆ ਤੇ ਦੁੱਧ ਵੀ ਘਰ ਦਾ ਪੀਣਾ, ਉਹਨਾਂ ਲਈ ਚੰਗੀ ਆ।
ਹਾਂਜੀ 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 ਹਾਂਜੀ। ਇਹਦਾ ਕੱਦ ਮੀਡੀਅਮ ਥੋੜਾ ਦੱਸ ਦਿਓ। ਹਾਂ,
ਹਾਂਜੀ, ਚਲੋ ਅੱਜ ਲੈ ਆਓ,
ਠੰਡੀ ਠੁੰਡੀ ਇਹ ਵੀ ਵੀਰ ਬੜੀ।
ਠੰਡੀ ਇਹ ਵੀ ਬਥੇਰੀ ਹੈ।
ਠੰਡੀ ਸੀਲ ਪੂਰੀ ਜੋ।
ਲੈ ਆਓ।
ਫੜ ਲਓ। ਜੇ ਕੱਦ ਮੀਡੀਅਮ ਆਪਾਂ ਦੇ ਵੀ ਭਾਅ ਹੀ ਦੇਣੀ ਹੈ।
ਬਾਕੀ ਥੱਲੇ ਚੰਗੀ ਭਰ ਜੂਗੀ। ਲੈ ਜਾਓ ਵੀਰ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਦੇ ਦਈਏ, ਮੈਂ ਤਾਂ ਨਾ ਇਹ ਵੀ ਸੈਂਤੀ ਹਜ਼ਾਰ ਦੀ ਦੇ ਦਈਏ ਜੀ।
ਸੈਂਤੀ ਦੀ ਕਿ ਕਰ ਦਈਏ ਮਾਨਤਾਨ ਹੋਰ?
ਹਾਂਜੀ, ਕਰਾ ਲਓ ਜਿੰਨਾ ਕਰਾਉਣਾ ਤੁਸੀਂ, ਪੈਂਤੀ ਹਜ਼ਾਰ ਦੀ ਦੇ ਦਾਂ ਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੇ।
ਬਾਕੀ ਭੈਣ ਭਰਾ ਫੋਨ ਲਾਵੇ ਜਿੱਥੇ ਮਤਲਬ ਕਿ ਇਹ ਫਿਕਸ ਰੇਟ ਨਹੀਂ ਹੈ, ਪਤਾ ਨਹੀਂ ਸੌਦਾ ਕਿੱਥੇ ਹੋ ਜਾਣਾ।
ਠੀਕ, ਖੁੱਲੇ ਮਾਨਤਾਨ ਹੋਣੇ ਆ।
ਹਾਂਜੀ ਜੀ।
ਤੇ ਆ ਹੁਣ ਗਾਂ ਇਹ ਸੂਈ ਸਵਾਈ ਆ, ਨਿੱਕੇ ਨਿੱਕੇ ਜਿਹੇ ਸਿੰਗ ਆ ਇਹਦੇ, ਬੜਾ ਪਿਆਰਾ ਜਿਹਾ ਫੇਸ ਆ।
ਹਾਂਜੀ, ਮਗਰ ਬੱਚੀ ਜੇ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ। ਕਿੰਨਵਾਂ ਸੂਆ ਚ ਵੀਰ ਜੀ ਇਹਦਾ?
ਇਹ ਪਹਿਲਾ ਸੂਆ ਜੇ, ਮੂੰਹੋਂ ਚਾਰ ਦੰਦ ਜੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਦਸ ਦੇ ਹਫਤਾ ਦਸ ਦਿਨ ਹੋ ਗਿਆ ਵੱਛੀ ਜੇ ਦੀ।
ਉਹ ਵੱਛੀ ਬੱਜੀ, ਜਰਸੀ ਵੱਛੀ ਮਗਰ, ਚੰਗੀ ਹੈ ਵੱਛੀ ਉਸ ਤਰ੍ਹਾਂ।
ਹਾਂਜੀ ਹਾਂਜੀ।
ਤੇ ਦੁੱਧ ਇਹਦੇ ਕੋਲ ਹੁਣ?
ਦੁੱਧ ਨੌ ਲੀਟਰ ਇਸ ਟਾਈਮ, ਕੋਈ ਬੌਲਾ ਮੰਨ ਲੇ, ਦੁੱਧ ਮੰਨ ਲੇ ਨੌ ਲੀਟਰ ਆ ਇਸ ਟਾਈਮ।
ਅੱਛਾ,
ਦੁੱਧ ਬਾਰਾਂ ਤੇਰਾਂ ਲੀਟਰ ਤੋਂ ਵੱਧ ਹੀ ਕਰੂਗੀ।
ਤੋਰੋ ਹਾਂ ਫਿਰ ਇੱਕ ਵਾਰੀ।
ਚਵਾਈ ਬੜੀ, ਥਣ ਬੜਾ ਲੰਮਾ ਕਰਦੀ ਹੈ ਪਸਮ ਕੇ।
ਠੀਕ ਹੈ ਜੀ।
ਹਾਂਜੀ, ਬਾਕੀ ਸਿੰਗ ਵੀ ਭੈਣ ਭਰਾ ਦਿਖਾ ਦੇ, ਛੋਟੇ ਛੋਟੇ ਹੀ ਆ, ਬਾਹਲੇ ਵੱਡੇ ਨਹੀਂ ਸਿੰਘ।
ਛੋਟੇ ਆ ਸਿੰਗ, ਕੋਈ ਗੱਲ ਨਹੀਂ।
ਚੱਲ ਜਾ।
ਬਾਕੀ ਪਹਿਲਾ ਸੂਆ ਹਲੇ ਸੂਈ ਆ। ਲੈ ਜਾ ਵੀਰ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀ ਜੀ ਮੁੱਲ ਕਰਨ ਨੂੰ ਚਾਲੀ ਹਜ਼ਾਰ ਕਰਦੇ ਆ, ਸੈਂਤੀ ਹਜ਼ਾਰ ਟਮਾਟਰ ਕਰ ਦਾਂਗੇ।
ਅੱਛਾ, ਸੈਂਤੀ ਚ ਕਰ ਦੋਗੇ ਮੁੱਲ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਗੱਭਣ ਆ ਗਈ ਇਹ ਵੀ, ਇਹ ਵੀ ਗਾਂ ਭਾਰੇ ਪੱਲੇ ਦੀ ਆ, ਹੈਗੀ ਕ੍ਰੋਸ 'ਚ ਆ।
ਆਹ ਗੱਬਨ ਜੀ ਭਾਰੇ ਪਲੇ। ਹਾਂਜੀ ਹਾਂਜੀ।
ਤੇ ਥਾਣੇ ਦੇ ਤੁਹਾਨੂੰ ਦਿਖਾਈਏ ਕਰੀ ਲਾਗੇ ਤੋਂ, ਆਹ ਦੇਖ ਸਕਦੇ ਜੀ। ਬਾਕੀ ਮਿਲਕ ਵੇਨ ਵੀ ਚੰਗੀ ਦਿਖਣ ਦੀ ਹੈ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹਦੇ ਵਿੱਚ ਜੀ ਜਿੱਥੋਂ ਲਈ ਉਹ ਕਹਿੰਦੇ ਅਠਾਰਾਂ ਤੋਂ ਪਲੱਸ ਦਿੰਦੀ ਹੈ ਦੁੱਧ।
ਅੱਛਾ, ਤੇ ਹਲੇ ਪੰਜ ਸੱਤ ਦਿਨ ਅਜੇ ਨੇ ਲੈ ਜਾਣੇ ਹਨਾ।
ਹਾਂਜੀ, ਲੈ ਜਣੇ। ਹਾਂਜੀ ਹਾਂਜੀ, ਲੈ ਜਣੇ।
ਸੂਆ ਕਿੰਨਵਾਂ ਇਹਦਾ?
ਸੂਆ ਵੀ ਜੀ ਉਹ ਦੂਜਾ ਤੇ ਤੀਜਾ ਵੀ ਹੋ ਸਕਦਾ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਇਹ ਥੋੜੇ ਦਿਨ ਕੱਢਦੀ ਹੈ।
ਬਾਕੀ ਥੱਲਿਓਂ ਚੰਗੀ ਭਰਨੀ ਹੈ, ਹਵਾਨੇ ਦੀ ਬਣਤਰ ਚੰਗੀ ਹੈ। ਲੈ ਜਾ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਇਹਦਾ ਵੀ ਜੀ ਇਹ ਨਾ ਥੋੜੇ ਦਿਨ ਖੜਦੀ ਆ। ਇਹਦਾ ਮੁੱਲ ਆਪਾਂ ਕਰਾਂਗੇ ਫੋਨ ਤੇ, ਜਿਹੜੇ ਭੈਣ ਭਰਾ ਨੂੰ ਚੱਲਦੀ ਹੋਵੇ ਆਪਾਂ ਦੱਸ ਦੇਵੇ, ਆਪਾਂ ਫੋਨ ਤੇ ਕਰ ਲਾਂਗੇ।
ਅੱਛਾ, ਕੋਈ ਫੋਨ ਲਾ ਲੈ ਇੱਕ ਵਾਰੀ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆਹ ਦੋ ਮੱਝਾਂ ਵੀ ਆ।
ਜੇ ਹੁਣ ਦਵਾਂਗੇ ਤਾਂ ਸਾਂਭ ਛੱਡ ਕੇ ਦਵਾਂਗੇ, ਕੋਈ ਚੱਕਰ ਨਹੀਂ।
ਅੱਛਾ, ਹੁਣ ਦੇ ਸਾਂਭ ਛੱਡ ਕੇ ਦੇ ਦਿਓ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਦੋ ਮੱਝਾਂ ਵਾ, ਚੰਗੇ ਕੱਦ ਕਾਠ ਵਾਲੀਆਂ ਵਾ। ਤੇ ਆਹ ਵੀਰ ਜੀ ਆਹ ਕਾਲੀ ਮੱਝ ਬਾਰੇ ਦੱਸ ਦਈਏ ਪਹਿਲਾਂ।
ਇਹ ਵੀ ਜੀ ਇਹ ਆਪਣਾ ਇਹ ਕੱਲ ਦੀ ਆਪਣੇ ਕਹਿੰਦੇ ਥੱਲੇ ਤੇਰਾ ਦੁੱਧ ਹੈ ਨਾ ਇਸ ਟਾਈਮ, ਇਸ ਟਾਈਮ ਪੰਦਰਾਂ ਤੋਂ ਬਾਹਰ ਬਾਹਰ ਹੀ ਆ।
ਹਾਂਜੀ। ਅੱਛਾ,
ਚੌਦਾਂ ਲੀਟਰ ਆਪਣਾ ਜਿਹੜਾ ਵੀ ਠੰਡਾ ਕਰਕੇ ਆਪਾਂ ਬਣਾ ਦਾਂਗੇ।
ਤਿਆਰ ਜਿਹੜਾ ਮੌਕੇ ਤੇ,
ਹਾਂਜੀ ਹਾਂਜੀ। ਤੇ ਸਤਾਰਾਂ ਅਠਾਰਾਂ ਤਰੀਕ ਦੇ ਲਾਗੇ ਆਪਣੇ ਸੂਈ ਜੇ, ਦਸ ਬਾਰਾਂ ਦਿਨ ਹੋ ਗਏ ਜੇ, ਰਾਤ ਦੀ ਕੱਟੀ ਮਰ ਗਈ ਕੱਲ ਦੀ।
ਇਹ ਮਤਲਬ ਦਸ ਬਾਰਾਂ ਦਿਨ ਹੋ ਗਏ ਆ। ਅੱਛਾ।
ਬਾਕੀ ਇਹ ਵੀ ਬੂਸ਼ੀ ਆਪਾਂ ਬਣਾਈ ਹੈ, ਜੇ ਬੂਸ਼ੀ ਰੱਖ ਕੇ ਕਿਸੇ ਨੇ ਬਹਿਣਾ ਠੀਕ ਹੈ, ਜੇ ਨਹੀਂ ਤੇ ਐਦਾਂ ਵੀ ਬਹਿ ਕੇ ਥਾਪੀ ਮਾਰ ਕੇ ਭਾਵੇਂ ਬਹਿ ਜਾਵੇ ਥੱਲੇ, ਐਦਾਂ ਵੀ ਖਲੋ ਜਾਂਦੀ ਆ।
ਅੱਛਾ, ਮਤਲਬ ਉਸ ਤਰ੍ਹਾਂ ਦੁੱਧ ਜਿਹੜਾ ਤਿਆਰ ਹੈ ਮੌਕੇ ਤੇ।
ਦੁੱਧ ਇਦਾਂ ਤਿਆਰ ਹੈ। ਹਾਂਜੀ,
ਠੀਕ ਹੈ ਜੀ। ਤੇ ਥਾਣੇ ਦੇ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਾਣੇ ਆ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ। ਤੋਰੋ ਹਾਂ ਇੱਕ ਵਾਰੀ। ਬਾਕੀ ਭੂਸ਼ੀ ਇਹਦੀ ਹੈਗੀ ਆ। ਬੱਚਾ ਜਿਹੜਾ ਕਹਿੰਦੇ ਵੀ ਇਹਦਾ ਹੁਣ ਮਰ ਗਿਆ।
ਸਾਰੀਆਂ ਪ੍ਰੋਪਰ ਆਪਣੇ ਕੋਲ ਵੀਡੀਓ ਹੈਗੀਆਂ ਬੱਚੇ ਦੀਆਂ, ਜੀਂਦੇ ਦੀਆਂ ਵੀ ਸਾਰੀਆਂ ਵੀ ਹਨਾ।
ਅੱਛਾ,
ਤੇ ਕੱਲ ਦੀ ਤਰੀਕ ਬੋਲ ਕੇ ਆਪਾਂ ਵੀਡੀਓ ਬਣਾਈ ਹੈ ਜੀ ਬੱਚੇ ਦੀ ਵੀ ਨਾਲ।
ਬੋਲ ਕੇ ਤਰੀਕ ਦਿਖਾ ਕੇ ਸਾਰੀ ਕਹਿੰਦੇ ਕਿ ਵੀਡੀਓ ਬਣਾਈ ਆ। ਲੈ ਜਾਓ ਵੀਰ ਜੀ। ਬਾਕੀ ਭਾਰੇ ਪੱਲੇ ਦੀਆਂ ਮੱਝਾਂ ਦੋਵੇਂ ਹੀ। ਲੈ ਜਾਓ ਬੰਦ। ਹੁਣ ਕੋਈ ਵੀਰ ਆਪਣਾ ਚੌਦਾਂ ਲੀਟਰ ਦੁੱਧ ਜਿਹੜਾ ਦੋ ਟਾਈਮ ਚੋ ਕੇ ਲੈ ਜੇ। ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ? ਆ ਇਸ ਤਰ੍ਹਾਂ ਜਿਹੜੀ ਸੀਲਸ ਲੱਗ ਗਿਆ ਜਿਹੜੇ,
ਆ ਬਸ ਏਦਾਂ ਹੀ ਬਹਿ ਜਾਣਾ ਜੀ, ਏਦਾਂ ਧਾਰ ਮਾਰ ਕੇ ਬਹਿ ਜਾਣਾ।
ਤੇ ਬਾਕੀ ਕੋਈ ਪਹਾੜੇ ਦੀ ਲੋੜ ਨਹੀਂ ਆ, ਧਾਰ ਤੇ ਹੀ ਆ ਜਿਹੜੀ। ਠੀਕ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਇਹ ਆਪਾਂ ਤੇ ਲਿਆਂਦੀ ਆ ਵਾ ਮਹਿੰਗੀ, ਮੁੱਲ ਮਹਿੰਗੀ ਲਿਆਂਦੀ ਆ ਹੈਂ।
ਹਾਂਜੀ ਹਾਂਜੀ
ਬਾਕੀ ਇਹ ਵੀ ਹੁਣ ਆਪਾਂ ਭੈਣ ਭਰਾ ਨੂੰ ਦੇ ਦਾਂਗੇ ਹੁਣ, ਕਿਉਂਕਿ ਤੁਹਾਨੂੰ ਪਤਾ ਬੱਚੇ ਦੀ ਆਪਾਂ ਨੂੰ ਕਾਟ ਕੱਟਣੀ ਕਟਾਉਣੀ ਪੈਣੀ ਹੈ।
ਹਾਂਜੀ।
ਹਾਂਜੀ, ਆਹ ਬੜੀ ਮਹਿੰਗੀ ਲੈਂਦੀ ਆ, ਪਰ ਹੁਣ ਜਿਹੜੀ ਇੱਕ ਪੰਜ ਦੀ ਦੇ ਦਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਮੱਝ ਹਲੇ ਮੈਲਾ ਵੀ ਮਾਰੂਗੀ ਹਰੇ ਅਗਲੇ ਦੇ ਘਰ।
ਅੱਛਾ। ਤੇ ਆਹ ਬੂਸ਼ੀ ਆ, ਤਾਜ਼ਾ ਹੀ ਬੱਚਾ, ਕੱਲ੍ਹ ਦੀ ਬੂਸ਼ੀ ਬਣੀ ਆ ਤੇ ਤਾਜ਼ਾ ਬੱਚਾ ਹੈ ਜਿਹੜਾ।
ਹਾਂਜੀ, ਤੇ ਆਹ ਬੂਸ਼ੀ ਉਹਦੀ ਤਿਆਰ ਕੀਤੀ ਹੈ, ਕੱਲ ਦੀ ਤਰੀਕ ਆਪਾਂ ਬੋਲ ਕੇ ਵੀਡੀਓ ਬਣਾਈ ਹੈ। ਹਾਂਜੀ,
ਠੀਕ, ਬਾਕੀ ਚਲੋ ਕੋਈ ਵੀਰ ਆਪਣੀ ਸਮਝ ਕਰ ਲੇ।
ਚੱਲ
ਤੇ ਹੁਣ ਇੱਕ ਆ ਜਿਹੜੀ ਨੀਲੀ ਦੀ ਮੱਝ ਜੇ, ਤੇ ਇਹਦੇ ਬਾਰੇ ਦੱਸ ਦਿਓ, ਆ ਜਿਹੜੀ ਨੀਲੀ ਦੀ ਝੋਟੀ ਜੇ।
ਇਹ ਨੀਲੀ ਦੀ ਝੋਟੀ ਵੀਰ ਜੀ, ਇਹ ਆਪਾਂ ਲਿਆਂਦੀ ਆ ਆਪਣੇ ਰਿਸ਼ਤੇਦਾਰਾਂ ਕੋਲ।
ਹਾਂਜੀ।
ਇਹਦਾ ਵੀ ਬੱਚਾ ਪਿਛਲੇ ਘਰ ਦਾ ਉਹਨਾਂ ਦੇ ਘਰ ਮਰ ਗਿਆ ਵਾ।
ਅੱਛਾ।
ਇਹ ਪੰਦਰਾਂ ਤਰੀਕ ਦੀ ਰਾਤ ਮੱਝ ਸੂਈ ਜੇ, ਸੋਲਾਂ ਤਰੀਕ ਨੂੰ ਆਪਾਂ ਲੈ ਆਂਦੀ ਆ।
ਅੱਛਾ।
ਉੱਥੋਂ ਦੀ ਵੀਡੀਓ ਵੀ ਹੈਗੀਆਂ, ਆਪਣੇ ਘਰ ਦੀਆਂ ਵੀ ਹੈਗੀਆਂ, ਕੱਟੇ ਬੱਚੇ ਜੀਂਦੇ ਦੀਆਂ ਵੀ ਹੈਗੀਆਂ।
ਅੱਛਾ।
ਬੱਚਾ ਨਾ ਆਉਣੇ ਪੈ ਕੇ ਮਰ ਗਿਆ ਸੀ ਤੇ ਮੁੰਡੇ ਬਾਹਰ ਸੀ ਤੇ ਉਹਨਾਂ ਨੇ ਫੋਨ ਕੀਤਾ ਸੀ, ਬਜ਼ੁਰਗ ਬੰਦਾ ਸੀ, ਉਹ ਕੋਲ ਮਤਲਬ ਕਿ ਨਹੀਂ ਚੋਈ ਜਾਂਦੀ।
ਅੱਛਾ। ਅੱਛਾ। ਅੱਛਾ।
ਇਹ ਆਪਾਂ ਸਾਰੀ ਆਪਾਂ ਪ੍ਰੋਪਰ ਵੀਡੀਓ ਇੱਥੇ ਦਾ ਇਸ ਟਾਈਮ ਜਿਹੜਾ ਠੰਡਾ ਕਰਕੇ ਦੁੱਧ ਬਾਰਾਂ ਤੇਰਾਂ ਲੀਟਰ ਜੇ, ਪਰ ਇਹਦੀ ਚਵਾਈ ਅਸੀਂ ਕਰ ਲਈ ਜੇ।
ਅੱਛਾ। ਅੱਛਾ, ਇਹਦੀ ਚਵਾਈ ਹੋ ਗਈ ਆ।
ਹਾਂ, ਜੇ ਭੈਣ ਭਰਾ ਦੇ ਪਸੰਦ ਹੋਵੇ। ਬਾਕੀ ਪਿਓਰ ਨੀਲੀ ਆ, ਚਾਰੇ ਪੈਰ ਧੋਤੇ, ਅੱਖਾਂ ਸਾਰੇ ਪੂਛ ਸਭ ਕੁ ਵੇਖ ਲਓ।
ਠੀਕ ਆ।
ਤੇ ਮੂੰਹ ਛੇ ਦੰਦ ਹੋਊਗੀ, ਮੂੰਹ ਫੜਾ ਕੇ ਜੋ ਮਰਜ਼ੀ ਦਈ ਉਹ ਸਾਰਾ ਮਤਲਬ ਕਿ ਠੰਡੀ ਧੀਰੀ ਆ, ਪਰ ਥੋੜਾ ਡਰਦੀ ਐ ਇਦਾਂ
ਅੱਛਾ। ਤੋਰ ਦੋ ਫਿਰ, ਤੋਰ ਦੋ ਇੱਕ ਵਾਰੀ। ਬਾਕੀ ਆਹ ਮੱਝ ਦੇਖ ਸਕਦੇ, ਇਤਰੇ ਪਸਮ ਗਈ ਆ ਜਿਹੜੀ। ਉਸ ਤਰ੍ਹਾਂ ਇਹ ਆ ਵੀ ਭਾਰੇ ਪੱਲੇ ਦੀ ਆ ਮੱਝ ਇਹ ਵੀ।
ਥੋੜੀ ਨਾ ਡਰਦੀ ਇਹਨਾਂ ਨਾਲ ਅੰਦਰੋਂ ਘੱਟ ਵੱਧੀ ਆ।
ਇਹਦੀ ਚਵਾਈ ਅਜੇ ਹੁਣੇ ਹੋਈ ਆ। ਲਿਆ ਵੀਰ ਜੀ।
ਇਹਦਾ ਜਿਹੜਾ ਠੰਡਾ ਕਰਕੇ ਦੁੱਧ ਆ ਉਹਨੇ ਬਾਰਾਂ ਲੀਟਰ ਦੱਸਾਂਗੇ, ਦੁੱਧ ਵੱਧ ਹੀ ਆਊਗਾ ਇਸ ਲਈ।
ਅੱਛਾ।
ਹਾਂਜੀ, ਬਾਕੀ ਪਲੀ ਜੁੜੀ ਝੋਟੀ ਪਿਓਰ ਨੀਲੀ ਰਾਵੀ ਚ ਆ। ਇਹ ਇੱਕ ਗੱਲ ਇਹ ਇਹ ਟੀਕੇ ਨਾਲ ਚੋਂਦੇ ਚੱਲੇ ਸੀ।
ਅੱਛਾ, ਇਹ ਟੀਕੇ ਨਾਲ ਮਿਲਦੀ ਹਲੇ।
ਹਾਂਜੀ, ਹਾਲ ਦੀ ਘੜੀ ਟੀਕੇ ਨਾਲ ਚੋਈ ਸੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਜੇ ਬੱਚਾ ਹੁੰਦਾ ਭਾਵੇਂ ਇਹੋ ਜਿਹੀ ਸਵਾ ਸਵਾ ਲੱਖ ਦੀਆਂ ਲੋਕ ਵੇਚੀ ਜਾਂਦੇ ਝੋਟੀਆਂ, ਬਾਕੀ ਪਲੀ ਜੁੜੀ ਆ।
ਹਾਂਜੀ ਹਾਂਜੀ।
ਇਹਦਾ ਮੁੱਲ ਹੈ ਵਕਤ ਹੈਗਾ ਜੀ ਪਚਾਨਵੇਂ ਹਜ਼ਾਰ ਰੁਪਈਆ।
ਅੱਛਾ।
ਹਾਂਜੀ, ਦੋਵੇਂ ਟਾਈਮ ਮਤਲਬ ਕਿ ਮਾੜਾ ਮਾੜਾ ਟੀਕਾ ਭਾਵੇਂ ਖਾਲੀ ਸੂਈ ਮਾਰ ਦੋ, ਉਹਦੇ ਨਾਲ ਪਸਮ ਪੈਂਦੀ ਆ, ਵੀ ਉਦਾਂ ਚਵਾਈ ਤੋਂ ਨਹੀਂ ਹਿਲਦੀ, ਦੋਵਾਂ ਹੱਥਾਂ ਨਾਲ ਚਵਾਈ ਕਰ ਲਈਦੀ ਆ।
ਅੱਛਾ। ਅੱਛਾ।
ਹਾਂਜੀ, ਮਾਨਤਨ ਖੁੱਲਾ ਕਰ ਦਾਂਗੇ, ਬਾਕੀ ਇਹ ਵੀ ਝੋਟੀ ਬਹੁਤ ਖਰੀ ਹੈ ਵੀ।
ਤੇ ਬਾਕੀ ਮਾਨਤਾਨ ਮੌਕੇ ਤੇ ਕਰ ਦਿਓ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਦੇ ਨਾਲ ਹੀ ਪਸ਼ੂ ਖਰੀਦੋ ਜੀ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।